ਜੇ ਤੁਸੀਂ ਨੌਜਵਾਨ ਪੀੜ੍ਹੀ ਨੂੰ ਬਚਾਉਣਾ ਚਾਹੁੰਦੇ ਆ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨੀ ਚਿੱਕਰ ਤੁਸੀਂ ਵੀਡੀਓ ਨੂੰ ਸ਼ੇਅਰ ਨਹੀਂ ਕਰੋਗੇ ਤਾਂ ਉਹਨਾਂ ਨੌਜਵਾਨਾਂ ਤੱਕ ਇਹ ਵੀਡੀਓ ਨਹੀਂ ਪਹੁੰਚਣੀ। ਦੋਸਤੋ, ਅਸੀਂ ਮੋਗੇ ਜ਼ਿਲ੍ਹੇ ਦੇ ਵਿੱਚ, ਮਤਲਬ ਕਿ ਧਰਮਕੋਟ ਸ਼ਹਿਰ ਦੇ ਵਿੱਚ ਇੱਕ ਦੌੜ ਮੁਕਾਬਲਾ ਕਰਾ ਰਹੇ ਹਾਂ, ਜਿਹੜਾ ਤਕਰੀਬਨ 12 ਕਿਲੋਮੀਟਰ ਦੀ ਦੌੜ ਹੈ। ਮੋਗੇ ਦੇ ਲੁਹਾਰਾ ਚੌਂਕ ਤੋਂ ਲੈ ਕੇ ਧਰਮਕੋਟ ਦੇ ਗੋਲ ਚੌਂਕ ਤੱਕ ਅਸੀਂ ਰੇਸ ਕਰਾਣੀ ਆ। ਟਾਈਮ ਦੀ ਕੋਈ ਲਿਮਟ ਨਹੀਂ, ਉਮਰ ਦੀ ਕੋਈ ਲਿਮਟ ਨਹੀਂ ਹੈਗੀ, ਸਿਰਫ ਬੰਦਿਆਂ ਵਾਸਤੇ ਹੈ। ਜਲਦੀ ਤੋਂ ਜਲਦੀ ਆਪਾਂ ਹਰ ਇੱਕ ਮਹੀਨੇ ਆਪਾਂ ਗੇਮ ਕਰਾਇਆ ਕਰਾਂਗੇ ਇੱਕ ਨੌਜਵਾਨੀ ਨੂੰ ਇਸ ਰਾਹ ਤੇ ਤੋਰਨ ਲਈ। ਸਾਡਾ ਕੁਛ ਨਹੀਂ ਜਾਂਦਾ। ਬੜੇ ਦਾਨੀ ਵੀਰ ਬੈਠੇ ਆ ਜਿਹੜੇ ਕਹਿੰਦੇ ਸੀ, ਭਰਾਵਾ ਤੁਸੀਂ ਕੰਪੀਟੀਸ਼ਨ ਕਰਾਓ, ਤੁਸੀਂ ਮੁਕਾਬਲੇ ਕਰਾਓ, ਪੈਸਿਆਂ ਦੀ ਟੈਨਸ਼ਨ ਨਹੀਂ ਲੈਣੀ। ਜੇ ਇਸ ਵਾਰ ਅਸੀਂ 11,000 ਪਹਿਲਾ ਇਨਾਮ ਰੱਖਿਆ, ਦੂਜਾ ਇਨਾਮ 7100 ਰੱਖਿਆ, ਤੀਜਾ ਇਨਾਮ ਰੱਖਿਆ ਆਪਾਂ 5100। ਪਰ ਦੋਸਤੋ, ਐਵੇਂ ਦੇ ਲੋਕਾਂ ਦੇ ਵੀ ਫੋਨ ਆਏ, ਤੁਸੀਂ ਇੱਕ ਬਹੁਤ ਵਧੀਆ ਰੀਤ ਸ਼ੁਰੂ ਕੀਤੀ ਆ ਜਿਹਦੇ ਨਾਲ ਇੱਕ ਨੌਜਵਾਨ, ਜਿਵੇਂ ਮੰਨ ਲਓ ਅੱਜ 15 ਦਿਨ ਪਏ ਆ, ਇਸ ਪੋਸਟ ਨੂੰ ਦੇਖ ਕੇ ਬੜੇ ਲੋਕੀ ਕਹਿਣਗੇ, ਯਾਰ ਆਪਾਂ ਵੀ ਹੰਭਲਾ ਮਾਰੀਏ, ਸਵੇਰੇ ਉੱਠੀਏ, ਵਾਕ ਕਰਨ ਜਾਇਆ ਕਰੀਏ, ਭੱਜਣ ਜਾਇਆ ਕਰੀਏ। ਨੌਜਵਾਨ ਬਹੁਤ ਸਹੀ ਰਾਸਤੇ ਤੁਰ ਸਕਦੀ ਹੈ। ਮੈਂ ਕਹਿੰਦਾ ਪੰਜਾਬ ਦੇ ਵਿੱਚ ਬੜੇ ਸਮਾਜ ਸੇਵੀ ਵੀ ਆ, ਬੜੇ ਲੋਕ ਆ ਜਿਹੜੇ ਮੈਂ ਕਹਿੰਦਾ ਐਵੇਂ ਦੀਆਂ ਗੇਮਾਂ ਆਪਣੇ ਪੱਧਰ ਦੇ ਜ਼ਿਲ੍ਹੇ ਦੇ ਵਾਈਜ਼ ਤੁਸੀਂ ਕਰਵਾ ਸਕਦੇ ਆ। ਹੁਣ ਇਸ ਵੀਡੀਓ ਨੂੰ ਸ਼ੇਅਰ ਤਾਂ ਕਰਕੇ ਕਰਨਾ, ਜਿਹੜੇ ਨੌਜਵਾਨ ਐਥਲੀਟ ਦੇ ਵਿੱਚ ਸਭ ਤੋਂ ਟੌਪ ਹੈ, ਬਹੁਤ ਵਧੀਆ ਰਨਿੰਗ ਕਰਦੇ ਆ, ਤਾਂ ਉਹਨਾਂ ਨੂੰ ਇਹ ਵੀਡੀਓ ਟੈਗ ਕਰਿਓ ਜਾਂ ਉਹਨਾਂ ਨੂੰ ਲਿੰਕ ਸ਼ੇਅਰ ਕਰਿਓ। ਇਹ ਜਿਹੜਾ ਮੁਕਾਬਲਾ ਕਰਾ ਰਹੇ ਆ, ਇਹ ppsukhwinder, ਜਿਵੇਂ ਤੁਸੀਂ ਜਾਣਦੇ ਹੀ ਹੋਣੇ ਆ, ਉਹ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਵਿੱਚ ਇਹ ਮੁਕਾਬਲਾ ਕਰਾ ਰਹੇ ਆ। ਇਹ ਨੌਜਵਾਨ ਬੈਠੇ ਆ ਜਿਹੜੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਚਾਹੁੰਦੇ ਆ। ਤਾਂ ਬੇਨਤੀ ਆ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਜਿਹੜੇ ਇਸ ਕੰਪੀਟੀਸ਼ਨ ਦੇ ਵਿੱਚ ਭਾਗ ਲੈਣਾ ਚਾਹੁੰਦੇ ਆ, ਉੱਤੇ ਨੰਬਰ ਮੈਂਸ਼ਨ ਕਰਤਾ, ਫੋਨ ਨਾ ਕਰਿਓ, WhatsApp message ਕਰ ਦਿਓ, ਵੀਰ ਜੀ ਅਸੀਂ ਵੀ ਆ ਰਹੇ ਹਾਂ, ਅਸੀਂ ਇਸ ਏਰੀਏ ਤੋਂ ਆ ਰਹੇ ਹਾਂ, ਤਾਂ ਕਰਕੇ ਤੁਹਾਡਾ ਨੰਬਰ ਸੇਵ ਕਰਕੇ ਅਸੀਂ ਗਰੁੱਪ ਦੇ ਵਿੱਚ ਪਾ ਦਈਏ। ਜਿੱਦਣ ਤਰੀਕ ਨੇੜੇ ਆ ਗਈ ਤਾਂ ਸਾਰੀ ਇਨਫੋਰਮੇਸ਼ਨ, ਸਾਰੀਆਂ ਲੋਕੇਸ਼ਨਾਂ, ਸਾਰਾ ਕੁਝ ਉਸ ਗਰੁੱਪ ਦੇ ਵਿੱਚ ਪਾ ਦਾਂਗੇ। ਤੇ ਬੇਨਤੀ ਆ, ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ। ਤੁਹਾਡੇ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਅੱਗੇ ਦੀ ਅੱਗੇ ਰੀਤ ਸ਼ੁਰੂ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।